ਚਲੋ ਤੁਸੀਂ ਫਿਰ ਏਦਾਂ ਕਰੋ, ਬੈਠੋ, ਗੱਲਾਂ ਬਾਤਾਂ ਮਾਰੋ, ਮੈਂ ਨਾ ਤੁਹਾਡੇ ਵਾਸਤੇ ਬਾਹਰੋਂ ਕੁਝ ਖਾਣ ਨੂੰ ਲੈ ਆਵਾਂ। ਆ ਗਿਆ ਮੈਂ ਦੋਵਾਂ ਮਿੰਟਾਂ 'ਚ।
ਸੇਵਕ, ਮੈਂ ਵੀ ਤੁਹਾਡੇ ਨਾਲ ਚੱਲਾਂ।
ਉਹ ਨਹੀਂ, ਤੁਸੀਂ ਬਾਹਰ ਕਿੱਥੇ ਐਵੇਂ ਧੱਕੇ ਖਾਂਦੇ ਫਿਰੋਗੇ, ਮਿੱਟੀ ਘੱਟਾ ਜਾਣਾ।
ਫਿਰ ਕੀ ਹੋਇਆ?
ਮੈਂ ਕਿਹੜਾ ਗੱਡੀ ਤੇ ਜਾਣਾ, ਮੇਰੇ ਕੋਲ ਗੱਡੀ ਵੀ ਨਹੀਂ ਹੈਗੀ, ਮੈਂ ਬਾਈਕ ਤੇ ਜਾਣਾ।
ਮੇਰੀ ਗੱਡੀ 'ਚ ਹੋ ਗਈ ਹੈ, ਮੈਂ ਗੱਡੀ ਤੇ ਆਈ ਹਾਂ।
ਉਹ ਨਹੀਂ ਨਹੀਂ, ਮੈਂ ਅਸਲ 'ਚ ਨਾ ਯਾਰਾਂ ਦੋਸਤਾਂ ਨੂੰ ਵੀ ਮਿਲਣਾ, ਤੇ ਤੁਸੀਂ ਇੱਥੇ ਰਹੋ ਤੇ ਕੋਈ ਨਹੀਂ, ਕੱਲ ਤੋਂ ਤੁਹਾਡੀ ਗੱਡੀ 'ਚ ਘੁੰਮ ਲਾਂਗੇ।
ਅੱਛਾ, ਪੱਕਾ?
Done, promise.
ਚਲੋ ਫਿਰ ਅੱਜ ਤੁਸੀਂ ਆਪਣੇ ਫਰੈਂਡਸ ਨੂੰ ਮਿਲੋ, ਕੱਲ ਮੇਰੇ ਨਾਲ ਟਾਈਮ ਸਪੈਂਡ ਕਰਨਾ ਜੇ, ਠੀਕ ਹੈ?
ਠੀਕ ਹੈ।
ਚਲੋ ਹੋ ਆਓ।
ਹੁਣ ਇੱਥੇ ਕੀ ਬੁੱਤ ਬਣ ਕੇ ਖੜੀ ਆ? ਜਾਂ ਚਾਹ ਫੜਾ ਕੇ ਆ ਅੰਦਰ।
ਹਾਂਜੀ।
ਕਿਉਂ ਵੇਖਿਆ ਦੀਦੀ, ਕਿੰਨੀ ਸੋਹਣੀ ਲੱਗਦੀ ਜੋੜੀ ਹੈ ਕਿ ਨਹੀਂ? ਕਮਾਲ ਵੇਖ, ਚੁਆਇਸ ਕਿੰਨੀ ਦੋਵਾਂ ਦੀ ਰਲਦੀ। ਇੰਨਾ ਚਿਰ ਹੋ ਗਿਆ ਕੁੜੀ ਨੇ ਕਿਤੇ ਚਾਹ ਨਹੀਂ ਪੀਤੀ। ਮਿੰਟ ਤੋਂ ਪਹਿਲਾਂ ਵੇਲਾ ਸੇਵਕ ਦੇ ਕਹਿਣ ਤੇ ਚਾਹ ਵੀ ਅੱਜ ਪੀਣ ਲੱਗੀ।
ਨਹੀਂ, ਉਹ ਤੇ ਤੇਰੀ ਗੱਲ ਠੀਕ ਆ, ਪਰ ਮੇਰਾ ਤਾਂ ਦਿਲ ਡਰਨ ਡਿਆ। ਦੱਸ, ਘਰ ਚੋਂ ਰਹਿੰਦੀ ਆ, ਕੋਈ ਨਵਾਂ ਬਖੇੜਾ ਖੜਾ ਨਾ ਕਰਦੀ।
ਬਖੇੜਾ ਕਾਹਦਾ? ਇਹ ਕੋਈ ਬਖੇੜਾ ਨਹੀਂ ਖੜਾ ਹੁੰਦਾ। ਇਹ ਤੇ ਮੈਂ ਤੁਹਾਡੇ ਕੋਲੋਂ ਮਰਿਆ ਸੱਪ ਲਾਉਣ ਦੀ ਨਾ ਕੋਸ਼ਿਸ਼ ਕਰਨ ਦਈ ਆ, ਜਿਹੜਾ ਤੁਸੀਂ ਪਾਇਆ ਗਲ 'ਚ। ਵੇਖਿਓ ਹੁਣ ਗੱਡੀਆਂ ਦੀਆਂ ਲਾਈਨਾਂ ਲੱਗਦੀਆਂ। ਵੇਖਿਆ ਨਾ ਰਿਸ਼ਤਾ ਲਿਆਂਦਾ ਉਹਦੇ ਵਰਗਾ, ਜਿਹੋ ਜਿਹਾ ਮੁੰਡਾ ਉਹੋ ਜਿਹਾ ਰਿਸ਼ਤਾ। ਤੁਸੀਂ ਤੇ ਉਹਦੇ ਗਲ ਮਰਿਆ ਸੱਪ ਪਾਇਆ ਸੀ, ਏਡਾ ਸੋਹਣਾ ਮੁੰਡਾ, ਕਮਾਈ ਏਡੀ ਸੋਹਣੀ।
ਨਹੀਂ ਭੈਣਾ, ਮੈਨੂੰ ਤੇ ਅਜੇ ਕੋਈ ਸਮਝ ਨਹੀਂ ਲੱਗਣ ਡਈ ਕਿਸੇ ਵੀ ਗੱਲ ਦੀ।
ਤੈਨੂੰ ਸਮਝ ਲੱਗਣੀ ਵੀ ਨਹੀਂ ਆ, ਵੇਖੀ ਸਹੀ ਜਦੋਂ ਜੋੜੀ ਤੁਰੀ ਜਾਂਦੀ, ਸਾਰਿਆਂ ਨੇ ਜਦੋਂ ਕੀਤੀਆਂ ਨਾ ਗੱਲਾਂ, ਵੇਖ ਕਿੰਨੀ ਸੋਹਣੀ ਜੋੜੀ ਜੱਚਦੀ ਆ, ਤੇ ਫੇਰ ਤੈਨੂੰ ਪਤਾ ਲੱਗਣਾ ਵਾ। ਵੇਖੀ ਉਹਨੇ ਬਾਹਰ ਲੈ ਜਾਣਾ, ਆਪਣੇ ਨਾਲ ਹੀ ਬਾਹਰ ਸੈੱਟ ਕਰ ਲੈਣਾ।
ਮਾਸੀ ਜੀ, ਕੌਣ ਬਾਹਰ ਜਾ ਰਿਹਾ ਹੈ? ਕੌਣ ਸੈੱਟ ਹੋਣ ਲੱਗਾ?
ਕੋਈ ਨਹੀਂ, ਉਹ ਸਾਡੇ ਰਿਸ਼ਤੇਦਾਰਾਂ ਚੋਂ ਕਿਸੇ ਦੀ ਗੱਲ ਕਰਨ ਦਾ ਏ।
ਤੂੰ ਨਾ ਜ਼ਿਆਦਾ ਹਰ ਗੱਲ 'ਚ ਹਿੱਸਾ ਨਾ ਲਿਆ ਕਰ। ਜਿਹੜੀ ਗੱਲ ਦਾ ਨਾ ਪਤਾ ਹੋਵੇ, ਚੁੱਪ ਕਰ ਰਹੀਦਾ। ਚਾਹ ਵੀ ਚੱਜ ਦੀ ਬਣਾਈ ਹੋ ਕਿ ਨਹੀਂ? ਮੇਰੇ ਗੱਲਾਂ ਸੁਣਨ ਵਾਲੀ ਕੰਨ ਕਰ ਛੱਡਦੀ ਆ, ਕੰਮ ਵੱਲ ਵੀ ਧਿਆਨ ਕਿਤੇ ਦੇ ਲਿਆ ਕਰ, ਕਿ ਉਧਰ ਵਰਗੀ ਬਣਾ ਲਿਆ ਬੇਇੱਜ਼ਤੀ ਦਾ ਘਰ।
ਨਹੀਂ ਮੰਮੀ, ਅੰਜੂ ਦੀਦੀ ਲਾਗੇ ਖੜੇ ਸੀ, ਉਹਨਾਂ ਨੇ ਜਿੱਦਾਂ ਦੱਸਿਆ ਮੈਂ ਉੱਦਾਂ ਬਣਾ ਕੇ ਲਿਆਈ ਹਾਂ।
ਆਹੋ, ਜੇ ਨਾ ਚੰਗੀ ਹੋਊ ਤੇ ਅੰਜੂ ਦੀਦੀ ਦਾ ਨਾਂ ਲੱਗ ਜੂ।
ਚੱਲ ਕੋਈ ਨਾ ਭੈਣ, ਥੋੜੇ ਦਿਨ ਦੀ ਗੱਲ ਆ, ਕੱਟ ਕੋਈ ਗੱਲ ਨਹੀਂ, ਪੀ ਲੈਣੀ ਜਿੱਦਾਂ ਦੀ ਬਣੀ ਚਾਹ।
ਥੋੜੇ ਦਿਨ ਦੀ ਮਤਲਬ?
ਕੋਈ ਨਹੀਂ ਬਸ ਧੀਏ, ਤੂੰ ਪੇਕੇ ਜਾਣਾ ਨਾ ਰਹਿਣ ਹੁਣ ਥੋੜੇ ਦਿਨ ਵਾਸਤੇ।
ਨਹੀਂ ਨਹੀਂ ਮਾਸੀ ਜੀ, ਮੈਂ ਕਿਉਂ ਜਾਣਾ? ਮੈਂ ਤੇ ਇੱਥੇ ਰਹਿਣਾ ਵਾ।
ਲੈ ਤੂੰ ਕੋਈ ਅਲੋਕਾਰ ਜਾਣਾ ਵਾ? ਸਾਰੀਆਂ ਕੁੜੀਆਂ ਵਿਆਹ ਤੋਂ ਬਾਅਦ ਪੇਕੇ ਰਹਿਣ ਜਾਂਦੀਆਂ ਵਾ, ਤੂੰ ਨਹੀਂ ਜਾਣਾ?
ਜਾ ਤੂੰ ਜਾ ਕੇ ਆਪਣੇ ਪੇਕੇ ਰਹਿ ਕੇ ਆ, ਫੋਨ ਕਰ ਉਹਨਾਂ ਨੂੰ, ਲੈ ਜਾਣਾ ਕੇ।
ਮਾਸੀ ਜੀ,
ਇਹਦਾ ਨੀ ਦਿਲ ਕਰਦਾ ਪੇਕੇ ਜਾਣ ਨੂੰ।
ਲੈ ਇਹ ਤੇ ਰੀਤੀ ਰਿਵਾਜ ਆ ਧੀਏ, ਕਰਨੇ ਪੈਂਦੇ ਆ।
ਮੰਮੀ, ਮਾਸੀ ਜੀ, ਘਰੇ ਗੈਸਟ ਆਏ ਹੋਣ ਤੇ ਮੈਂ ਪੇਕੇ ਜਾਂਦੀ ਚੰਗੀ ਲੱਗਦੀ ਆ?
ਗੈਸਟ ਉਹ ਤੇ ਘਰ ਦੇ ਹੀ ਮੈਂਬਰ ਨੇ, ਕੋਈ ਨਹੀਂ ਤੂੰ ਜਾ ਤੇ ਪੇਕੇ ਫੋਨ ਕਰ ਦੇ ਵੀ ਇਹ ਰਸਮ ਹੁੰਦੀ ਆ, ਉਹ ਲੈਣ ਆਉਣਗੇ। ਜਾਏਂਗੀ ਰਹਿਣ, ਨਾਲੇ ਚਾਹ ਪਾਣੀ ਬਣਾਉਣਾ ਸਿੱਖ ਆਈ, ਰੋਟੀ ਪਾਣੀ ਵਧੀਆ ਬਣਾਉਣਾ ਸਿੱਖ ਲਈ, ਜਿਹੜਾ ਰਹਿ ਗਿਆ ਸੀ ਸਿੱਖਣ ਵਾਲਾ ਹੁਣ ਸਿੱਖ ਆਈ। ਤੇ ਨਾਲੇ ਘਰ ਵਾਲੇ ਨੂੰ ਕਿੱਦਾਂ ਖੁਸ਼ ਰੱਖੀਦਾ ਉਹ ਵੀ ਤਾਂ ਸਿੱਖਣ ਵਾਲਾ ਤੂੰ। ਛੋਟੀ ਜੀ ਮੰਗ ਸੀ ਗੱਡੀ ਦੀ, ਉਹ ਵੀ ਕਰ ਆਈ ਪੂਰੀ। ਨਾਲੇ ਦੋਵੇਂ ਤਰੀਕਿਆਂ ਨਾਲ ਤੇਰੇ ਅੱਗੇ ਰੱਖ ਲਈ, ਇਹਨਾਂ ਨੇ ਗੁੱਸੇ ਨਾਲ ਤੇ ਮੈਂ ਤੈਨੂੰ ਪਿਆਰ ਨਾਲ ਸਮਝਾ ਕੇ ਵੇਖ ਲਿਆ, ਪਰ ਤੇਰੇ ਖਾਨੇ 'ਚ ਤੇ ਕੁਝ ਪੈਂਦਾ ਹੀ ਹੈ ਨਹੀਂ। ਗੱਡੀ ਦਾ ਇੰਤਜ਼ਾਮ ਕਰਕੇ ਮੁੜੀ ਹੁਣ। ਵੇਖ ਲਾ ਹੁਣ, ਸੋਚ ਲਾ ਚੰਗੀ ਤਰ੍ਹਾਂ, ਬੰਦਾ ਤੇਰਾ ਤੇ ਹੱਥੋਂ ਖਿਸਕਦਾ ਜਾਂਦਾ, ਬਾਹਰ ਜਾਣ ਦੀਆਂ ਤਿਆਰੀਆਂ 'ਚ ਆ। ਇਹ ਨਾ ਹੋਵੇ ਤੂੰ ਇੱਥੇ ਬੈਠੀ ਰਹਿ ਜੇ ਤੇ ਅਗਲਾ ਜਹਾਜ਼ 'ਚ ਬਹਿ ਕੇ ਸ਼ੁਰ। ਸੋਚ ਲਾ ਹੁਣ ਵੀ ਕਿਸ ਤਰ੍ਹਾਂ ਆਪਣੀ ਇੱਥੇ ਬਣਾ ਕੇ ਰੱਖਣੀ ਆ। ਛੋਟੀ ਜੀ ਗੱਲ ਹੈ, ਪੂਰੀ ਕਰ ਦੇ, ਸਾਰੀ ਉਮਰ ਤੇਰੀ ਵਾਹ ਵਾਹ ਹੋਊਗੀ, ਨਾਲੇ ਨਾਲੇ ਬੰਦਾ ਤੇਰੇ ਹੱਥ 'ਚ। ਪਿਆਰ ਨਾਲ ਤਾਂ ਤੈਨੂੰ ਸਮਝਾਇਆ ਸੀ, ਮੰਨ ਜਾ ਮੇਰੀ ਗੱਲ ਤੇ ਕਰ ਦੇ ਪੂਰੀ।
ਗੁਰਜੀਤ, ਤੂੰ ਕਿਉਂ ਮੱਥਾ ਮਾਰਦੀ ਇਹਦੇ ਨਾਲ? ਇਹ ਤੇ ਲਕੀਰ ਦੀ ਫਕੀਰ ਵੀ ਨਹੀਂ ਵੀ ਜਿੰਨਾ ਕੰਮ ਇਹਨੂੰ ਕਹਿ ਦਈਏ ਤੇ ਓਨਾ ਵੀ ਨਹੀਂ ਕਰਦੀ। ਇਹਨੂੰ ਕਈ ਵਾਰੀ ਕਿਹਾ ਵੀ ਪੇਕੇ ਫੋਨ ਕਰ, ਪੇਕੇ ਫੋਨ ਕਰ, ਨਾ ਇਹਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ ਭੈਣੇ। ਉਦਣ ਇਹਦਾ ਭਰਾ ਭਰਜਾਈ ਆਇਆ, ਅਸੀਂ ਇਹਨੂੰ ਬੜਾ ਸਮਝਾਇਆ ਵੀ ਉਹਨਾਂ ਨਾਲ ਬਹਾਨੇ ਬਹਾਨੇ ਕੋਈ ਗੱਲ ਛੇੜ ਦੇ, ਪਰ ਇਸ ਨੇ ਇਹ ਤੇ ਕਿਤੇ ਟਸ ਤੋਂ ਮਸ ਨਹੀਂ ਹੁੰਦੀ। ਆਪਣੀਆਂ ਕੀਤੀਆਂ ਆਪੇ ਭੁਗਤੇਗੀ, ਜੇ ਮੁੰਡਾ ਹੱਥੋਂ ਨਿਕਲ ਗਿਆ ਤੇ ਸਾਡੇ ਨਹੀਂ ਫਿਰ ਕੋਈ ਹੱਥ ਵੱਸ ਗੱਲ ਹੈਗੀ।
ਮੰਮੀ, ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰਨ ਦੇ ਜੇ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ। ਹੁਣ ਨਾ ਮੈਨੂੰ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਇਸ ਚੀਜ਼ ਦੀ, ਮੈਂ ਆਪੇ ਟਾਈਮ ਵੇਖ ਕੇ ਗੱਲ ਕਰ ਲੂੰਗੀ।
ਫਿਰ ਸੋਚਦੀ ਕੀ ਆ ਭੈਣ ਧੀਏ? ਆ ਫੜ ਮੇਰਾ ਫੋਨ, ਆ ਲੈ ਮੇਰੇ ਫੋਨ ਤੇ ਲਾ ਫੋਨ ਆਪਣੇ ਭਰਾ ਨੂੰ ਤੇ ਕਰਾ ਗੱਡੀ ਦਾ ਇੰਤਜ਼ਾਮ। ਫੜ ਫੋਨ, ਸੋਚਦੀ ਕੀ ਆ?
ਮਾਸੀ ਜੀ, ਕੋਈ ਗੱਲ ਨਹੀਂ, ਮੈਂ ਆਪਣੇ ਫੋਨ ਤੋਂ ਕਰ ਲੂੰਗੀ, ਤੁਸੀਂ ਰਹਿਣ ਦਿਓ।
ਆਪਣੇ ਫੋਨ ਤੋਂ ਤਾਂ ਤੂੰ ਬੜੇ ਦਿਨਾਂ ਦਾ ਕਰਨ ਨਹੀਂ, ਹਜੇ ਤੱਕ ਤੇ ਹੋਇਆ ਨਹੀਂ। ਕਿੰਨੇ ਦਿਨ ਹੋ ਗਏ ਮੈਂ ਕਹਿ ਕੇ ਗਈ ਹਾਂ ਤੈਨੂੰ?
ਨਹੀਂ, ਇਹਨੇ ਨਹੀਂ ਕਿਸੇ ਦੀ ਵੀ ਮੰਨਣੀ।
ਮੰਮੀ, ਮੈਨੂੰ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਆ। ਮੈਂ ਬੱਚੀ ਨਹੀਂ ਆ, ਮੈਨੂੰ ਸਭ ਕੁਝ ਦਿਖਦਾ ਵਾ, ਦੇਖਣ ਵੀ ਤੇ ਸਮਝਣ ਵੀ ਡਈ ਆ। ਗੱਲ ਵੱਖਰੀ ਆ ਕਿ ਮੈਂ ਕੁਝ ਬੋਲ ਨਹੀਂ ਸਕਦੀ।
ਜੇ ਸਮਝ ਚ ਆਉਂਦਾ ਹੈ ਨਾ, ਸਭ ਕੁਝ ਵੇਖਦਾ ਹੈ ਨਾ, ਤੇ ਫਿਰ ਫੜ, ਕਰਦੀ ਕਿਉਂ ਨਹੀਂ ਫੋਨ? ਕਰ ਫੋਨ।
ਮਾਸੀ ਜੀ, ਮੈਂ ਆਪਣੇ ਫੋਨ ਤੋਂ ਕਰੂੰਗੀ। ਰਹੀ ਗੱਲ ਗੱਡੀ ਦੀ, ਉਹ ਤੇ ਮੈਂ ਉਹਨਾਂ ਨਾਲ ਕਰੂੰਗੀ ਜ਼ਰੂਰ। ਮੈਨੂੰ ਨਾ ਤੁਹਾਡੇ ਨਾਲੋਂ ਵੱਧ ਤੁਹਾਡੀ ਇੱਜ਼ਤ ਪਿਆਰੀ ਆ। ਕੋਈ ਗੱਲ ਨਹੀਂ, ਜਦੋਂ ਮੈਨੂੰ ਟਾਈਮ ਲੱਗੂਗਾ ਮੈਂ ਗੱਲ ਕਰ ਲੂੰਗੀ ਉਹਨਾਂ ਨਾਲ।
ਦਿਮਾਗ ਤੇ ਇਹਦਾ ਬੜਾ ਹੀ, ਤਾਂ ਹੀ ਉਹ ਸਾਡੇ ਫੋਨਾਂ ਤੋਂ ਫੋਨ ਨਹੀਂ ਕਰਦੀ ਵੀ ਇਹਨਾਂ ਨੂੰ ਨਾ ਕਿਸੇ ਗੱਲ ਦਾ ਪਤਾ ਲੱਗ ਜੇ, ਫੋਨਾਂ ਤੇ ਰਿਕਾਰਡਿੰਗ ਹੋ ਜਾਣੀ ਆ, ਤਾਂ ਹੀ ਤੇ ਆਪਣੇ ਫੋਨ ਤੋਂ ਕਰਦੀ। ਪਰ ਕਰਨਾ ਇਹਨੇ ਉਦੋਂ ਹੀ ਜਦੋਂ ਦੇ ਹੱਥੋਂ ਸਿਰੋਂ ਪਾਣੀ ਲੰਘ ਗਿਆ। ਉੱਠ ਕੇ ਕੋਈ ਰੋਟੀ ਪਾਣੀ ਬਣਾ, ਜੋੜ ਕੇ ਤੇ ਬਹਿ ਗਈ ਆ, ਸੁਣ ਲਈਆਂ ਗੱਲਾਂ ਬਥੇਰੀਆਂ, ਜਾ।
ਹਾਂਜੀ।
ਵੇਖ ਲੈ ਭੈਣ, ਸਮਝਦੀ ਸਾਰਾ ਕੁਛ ਹੀ ਓ। ਇਹਨੂੰ ਸਭ ਪਤਾ ਲੱਗਣ ਦਿਆ ਈ ਕਿ ਹਰਪ੍ਰੀਤ ਇੱਥੇ ਕਿਉਂ ਆਈ ਆ।
ਤੇ ਹੋਰ ਪਾਗਲ ਥੋੜੀ ਆ ਉਹ। ਮੈਂ ਕੀ ਕਰਾਂ ਦੱਸ, ਮੈਂ ਤੇ ਆਪ ਬੜੀ ਪਰੇਸ਼ਾਨ ਆ ਗੁਰਜੀਤ। ਮੁੰਡੇ ਦੀ ਜ਼ਿੰਦਗੀ ਆ, ਉਹ ਵੇਖ ਲੈ ਹੁਣ ਕੀ ਕਰਨਾ ਤੇ ਕੀ ਨਹੀਂ ਕਰਨਾ।
ਆਹ ਗੱਲ ਤੇ ਬਿਲਕੁਲ ਸਹੀ ਕਹੀ, ਜਿਹਦੀ ਜ਼ਿੰਦਗੀ ਨਾ ਉਹਨੂੰ ਆਪਣੇ ਤਰੀਕੇ ਨਾਲ ਜੀਣ ਦੇਣੀ ਚਾਹੀਦੀ ਆ। ਐਵੇਂ ਕਿਸੇ ਤੇ ਨਾ ਬਹੁਤਾ ਕਰਨਾ ਨਹੀਂ ਚਾਹੀਦਾ ਕਿ ਨਹੀਂ ਤੂੰ ਇਸ ਤਰ੍ਹਾਂ ਹੀ ਕਰ ਤੇ ਉਸ ਤਰ੍ਹਾਂ ਹੀ ਕਰ। ਉਹਦੀ ਆਪਣੀ ਲਾਈਫ ਹੈ।
ਜੋ ਜੋ ਉਹਨੂੰ ਚੰਗਾ ਲੱਗਦਾ ਕਰ ਲਵੇ। ਮੁੰਡਾ ਤੇ ਸਤਿਆ ਪਿਆ ਈ ਆ, ਵੇਲਾ ਪ੍ਰੀਤ ਨੂੰ ਕੀ ਕਹਿਣ ਦੇ, ਮੈਂ ਤੇ ਕੈਨੇਡਾ ਹੀ ਚਲ ਜਾਣਾ। ਉਹ ਤੇ ਵਿਆਹ ਤੋਂ ਪਹਿਲਾਂ ਵੀ ਤਿਆਰ ਸੀ ਤੇ ਹੁਣ ਤੇ ਉਹ ਉਹਦੇ ਤੋਂ ਸਿਮਰਤ ਤੋਂ ਸਤਿਆ ਪਿਆ ਵਾ। ਤੇ ਜੀਜਾ ਤੇਰਾ ਉਹ ਨੀ ਕੋਈ ਮੇਰੀ ਗੱਲ ਸੁਣਦਾ। ਮੈਂ ਤੇ ਭੈਣਾ ਬੁਰੀ ਫਸੀ ਆ, ਕੀ ਕਰਾਂ ਮੈਂ ਦੱਸ। ਇੱਕ ਤੇ ਤੇਰਾ ਜੀਜਾ, ਇਹ ਤੇ ਤੈਨੂੰ ਪਤਾ ਮੇਰੀ ਗੱਲ ਭੋਰਾ ਨਹੀਂ ਸੁਣਦਾ। ਮੈਂ ਤੇ ਸੇਵਕ ਇੱਕ ਦਿਨ ਬੈਠੇ ਅਸੀਂ ਮਾਂ ਪੁੱਤ ਗੱਡੀ ਦੀ ਗੱਲ ਕਰਨ ਦੇ, ਤੇ ਕਹਿੰਦਾ ਕੀ ਮਾਂ ਪੁੱਤ ਗੱਡੀ ਗੱਡੀ ਲਾਈ ਜੇ, ਜੋ ਘਰ ਹੈਗਾ ਨਾ ਉਹਦੇ 'ਚ ਸਬਰ ਰੱਖੋ, ਗੱਡੀ ਗੁੱਡੀ ਮੈਂ ਨੂੰਹ ਦੇ ਪੇਕਿਆਂ ਤੋਂ ਇੱਕ ਧੇਲਾ ਨਹੀਂ ਲੈਣ ਦੇਣਾ ਤੁਹਾਨੂੰ। ਭੈਣਾ ਕਹਿੰਦਾ ਜੇ ਲੂਣ ਆ ਤਾਂ ਲੂਣ ਨਾ ਖਾ ਲਓ, ਜੇ ਖੰਡ ਆ ਤਾਂ ਖੰਡ ਨਾ ਖਾ ਲਓ, ਕਿਸੇ ਕੋ ਕੁਛ ਨਹੀਂ ਮੰਗਣਾ। ਤੈਨੂੰ ਪਤਾ ਉਹ ਬੜੀ ਇਮਾਨਦਾਰੀ ਵਿਖਾਉਂਦਾ ਵਾ। ਦੱਸ ਮੈਂ ਉੱਥੇ ਕੀ ਕਰਾਂ? ਜੀਜਾ ਤੇਰਾ ਤੇ ਸ਼ੁਰੂ ਤੋਂ ਹੀ ਨਹੀਂ ਮੇਰੀ ਗੱਲ ਸੁਣਦਾ, ਮੈਨੂੰ ਪਤਾ ਨਹੀਂ ਕੀ ਸਮਝਦਾ। ਮੈਂ ਦੱਸ ਲੋਕਾਂ ਘਰੋਂ ਦਾਲਾਂ ਮੰਗਣ ਜਾਂਦੀ ਹਾਂ ਹੈਂ? ਤੇ ਜੇ ਮੈਂ ਉਹਨੂੰ ਆਨੀ ਦੇਣੇ ਆ ਤੇ ਉਹ ਆਂਦਾ ਰਾਤ ਆ, ਮੈਂ ਆਨੀ ਰਾਤ ਆ ਤੇ ਉਹ ਆਂਦਾ ਦੇਣੇ ਆ। ਜਿਉਂ ਮੈਂ ਇਹਦੇ ਲੜ ਲੱਗੀ, ਇਹਨੇ ਨਹੀਂ ਮੇਰੀ ਇੱਕ ਵੀ ਸੁਣੀ। ਗੱਲ ਤੇ ਗੱਡੀ ਦੀ ਹੈ ਨਾ, ਪਤਾ ਕੀ ਹੋਇਆ ਤੈਨੂੰ ਮੈਂ ਦੱਸਦੀ ਆ। ਪੰਗਾ ਤੇ ਸਾਰਾ ਪਾਇਆ ਵਿਚੋਲੇ ਨੇ। ਜਿੱਦਣ ਵੇਖਣ ਆਏ, ਸੋਹਣਾ ਸੁਨੱਖਾ ਮੁੰਡਾ ਵੇਖ ਕੇ, ਚੰਗਾ ਕਾਰੋਬਾਰ ਵੇਖ ਕੇ ਤੇ ਅਹ, ਅੱਛਾ ਸੋ ਬਹੁਤ ਵਧੀਆ ਵਾ ਮੁੰਡਾ, ਵਧੀਆ ਭੈਣ ਜੀ, ਤੇ ਹੁਣ ਤੁਸੀਂ ਦੱਸੋ ਤੁਹਾਡੀ ਕੋਈ ਡਿਮਾਂਡ ਤੇ ਨਹੀਂ ਗੀ? ਤੇ ਮੈਂ ਕਿਹਾ ਵੀ ਚਲੋ ਸਾਡੀ ਕੋਈ ਅਜੇ ਡਿਮਾਂਡ ਨਹੀਂ, ਰੋਟੀ ਪਾਣੀ ਸੋਹਣਾ ਕਰਨਗੇ, ਸੋਹਣਾ ਵਿਆਹ ਕਰ ਦੇਣ। ਤੇ ਮੁੜ ਕੇ ਕਹਿੰਦਾ ਨਹੀਂ ਕੋਈ ਡਿਮਾਂਡ ਹੈ ਤੇ ਦੱਸੋ। ਤੇ ਫੇਰ ਮੈਂ ਅੰਜੂ ਤੇ ਮੈਂ ਤੇ ਸੇਵਕ ਨੇ ਸਲਾਹ ਕੀਤੀ ਤੇ ਆਪਾਂ ਗੱਡੀ ਦੀ ਗੱਲ ਕਰਤੀ, ਤੇ ਘੁੰਮ ਘੁਮਾ ਕੇ ਸਾਰੀ ਗੱਲ ਮੇਰੇ ਸਿਰ ਆ ਗਈ। ਤੇ ਭੈਣੇ ਮੈਂ ਤੇ ਇਹਨੂੰ ਘਰੋਂ ਵੀ ਕੱਢਿਆ ਬਿਸਤਰਾ ਗੋਲ ਕਰਕੇ, ਤੇ ਫੇਰ ਪਰਤ ਆਈ। ਮੁੰਡੇ ਨੂੰ ਝੱਪੇ ਤੇ ਲੈ ਆਈ ਤੇ ਮੁੰਡਾ ਇਹਦੇ ਮਗਰ ਲੱਗ ਗਿਆ। ਕਹਿੰਦੀ ਮੈਨੂੰ ਨਾ ਅੱਠਾਂ ਦਿਨਾਂ ਦਾ ਟਾਈਮ ਦਿਓ, ਤੇ ਆਹ ਅੱਠ ਦਿਨ ਹੋਣ ਡਏ।
ਤੇ ਤੁਹਾਡੀ ਗਲਤੀ ਆ, ਤੁਸੀਂ ਉਹਨੂੰ ਅੰਦਰ ਦੁਬਾਰਾ ਲਿਆਉਣਾ ਹੀ ਨਹੀਂ ਸੀ। ਜਾਣ ਦੇਣਾ ਸੀ ਉਹਨੂੰ, ਕਿੱਥੇ ਚੱਲ ਜਾਂਦੀ? ਪੇਕੇ ਹੀ ਚੱਲ ਜਾਣਾ ਸੀ, ਹੋਰ ਉਹਨੇ ਕਿੱਥੇ ਚੱਲ ਜਾਣਾ ਸੀ? ਗੱਡੀ ਤੇ ਆ ਜਾਂਦੀ।
ਨੀ ਭੈਣੇ, ਮੁੰਡਾ ਲੈ ਆਇਆ ਨਾ, ਮੁੰਡਾ ਲੈ ਆਇਆ ਤੇ ਮੈਂ ਫਿਰ ਕੀ ਕਹਿੰਦੀ ਉਹਨੂੰ?
ਤੁਸੀਂ ਕਹਿਣਾ ਸੀ ਨਾ ਮੁੰਡੇ ਨੂੰ ਵੀ ਨਹੀਂ ਵਾੜਨੀ ਮੈਂ ਅੰਦਰ, ਹੁਣ ਮੈਂ ਕੱਢ ਦਿੱਤੀ ਆ ਤੇ।
ਉਹ ਆਂਦਾ ਮਾਤਾ ਟਾਈਮ ਮੰਗਦੀ ਅੱਠਾਂ ਦਿਨਾਂ ਦਾ, ਤੇ ਅੱਠ ਦਿਨ ਹੋਣ ਡਏ ਈ। ਤੇ ਫੇਰ ਬਹਿ ਗਈ ਟਿਕ ਕੇ, ਹੁਣ ਨਿਕਲਣ ਦਾ ਨਾਂ ਨਹੀਂ ਲੈਂਦੀ।
ਐ ਤੁਸੀਂ ਗਲਤੀ ਕਰ ਲਈ ਨਾ, ਉਹਨੂੰ ਅੰਦਰ ਵਾੜਨਾ ਹੀ ਨਹੀਂ ਸੀ, ਖਲੋਏ ਨਾ ਹੀ ਵੀ ਅਸੀਂ ਨਹੀਂ ਵਾੜਨੀ ਅੰਦਰ। ਫਿਰ ਤੁਸੀਂ ਕਰੋ ਉਹਦੇ ਪੇਕਿਆਂ ਨੂੰ ਫੋਨ, ਉਹਨਾਂ ਨੂੰ ਕਹੋ ਵੀ ਕੀ ਗੱਲ ਵਿਆਹ ਤੋਂ ਬਾਅਦ ਇਹਨੂੰ ਲੈਣ ਨਹੀਂ ਆਏ? ਰਹਿਣ ਤੇ ਜਾਂਦੀ ਹੀ ਆ ਨਾ ਕੁੜੀਆਂ, ਬਹਾਨੇ ਨਾਲ ਕੱਢੋ ਤੇ ਇਹਨੂੰ ਜਾਣ ਲੱਗੀ ਨੂੰ ਕਹਿ ਦਿਓ ਵੀ ਗੱਡੀ ਆਊਗੀ ਤੇ ਤੂੰ ਆਉਣਾ ਵਾ। ਇਹ ਉੱਥੇ ਜਾਊਗੀ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਗੱਡੀ ਦੀ ਮੰਗ ਰੱਖੀ ਆ, ਘਰੇ ਬੈਠੇ ਤਾਂ ਤੁਹਾਨੂੰ ਮਿਲ ਨਹੀਂ ਜਾਣੀ। ਤੁਸੀਂ ਉਹਨਾਂ ਦੇ ਕੰਨੀ ਗੱਲ ਪਹੁੰਚਾਓ ਤਾਂ ਸਹੀ ਵੀ ਤੁਹਾਡੀ ਮੰਗ ਹੈ ਗੱਡੀ ਦੀ। ਹਜੇ ਤੱਕ ਤੁਹਾਡੇ ਕੋਲ ਉਹਨਾਂ ਦੇ ਕੰਨੀ ਗੱਲ ਪਾਈ ਨਹੀਂ ਗਈ ਵੀ ਗੱਡੀ ਦੀ ਮੰਗ ਹੈ।
ਨਹੀਂ, ਇਹ ਬੜੀ ਢੀਠ ਆ ਭੈਣੇ, ਉਹਨੂੰ ਵੇਖਿਆ ਹੀ ਕੋਈ ਗੱਲ ਤੇ ਅਸਰ ਕਰਦੀ ਆ? ਤੂੰ ਕਿੰਨੀਆਂ ਗੱਲਾਂ ਕੀਤੀਆਂ, ਤੇਰੀ ਕੋਈ ਸੁਣੀ? ਸਾਡੀ ਨਹੀਂ ਸੁਣਦੀ ਤੇ ਤੇਰੀ ਕਿੱਥੋਂ ਸੁਣਨੀ ਇਹਨੇ?
ਤੁਸੀਂ ਆਪ ਫੋਨ ਕਰੋ ਉਹਦੇ ਮਾਂ ਨੂੰ, ਉਹਨੂੰ ਕਹੋ ਵੀ ਲੈ ਜਾਓ ਇਹਨੂੰ ਹੁਣ, ਇਹ ਤੇ ਰਸਮ ਆ, ਤੁਸੀਂ ਕਿਹੜਾ ਕੱਢਣ ਦੇ ਜੇ ਘਰੋਂ। ਨਾਲੇ ਤੁਸੀਂ ਸੱਚੇ, ਨਾਲੇ ਤੁਹਾਡੀ ਗੱਲ ਮੰਨੀ ਜਾਣੀ, ਤੁਹਾਨੂੰ ਕੱਢਣ ਦੀ ਵੀ ਨਹੀਂ ਲੋੜ ਪੈਣੀ।
ਕਰਦੀ ਆ ਕੋਈ ਮੈਂ ਜੁਗਾੜ? ਵੇਖਿਆ ਤੇਰੇ ਸਾਹਮਣੇ ਕੀ ਕਹਿੰਦੀ, ਘਰ ਪਰੌਣੇ ਆਏ ਆ ਤੇ ਮੈਂ ਨਹੀਂ ਜਾਣਾ।
ਇੰਨੇ ਨਹੀਂ ਏਦਾਂ ਹਿੱਲਣਾ, ਇਹਨੂੰ ਤੁਹਾਨੂੰ ਕੋਈ ਜੁਗਾੜ ਜੁਗੂੜ ਲਾ ਕੇ ਹਿਲਾਉਣਾ ਪੈਣਾ ਵਾ। ਚੁੱਪ ਕਰਕੇ ਨਾ ਇਹਨੂੰ ਨਾ ਪਤਾ ਲੱਗਣ ਦੋ, ਮਾਂ ਨੂੰ ਫੋਨ ਕਰ ਦੋ ਕਿ ਭੈਣ ਜੀ ਲੈਣ ਕਿੱਦਣ ਆਉਣਾ ਜੇ, ਮਿੱਠੇ ਪਿਆਰੇ ਹੋ ਕੇ ਇੱਕ ਵਾਰੀ ਤੋਰੋ।
ਗੱਲ ਤੇ ਤੇਰੀ ਠੀਕ ਹੈ।
ਨਾਲੇ ਇਹਨੂੰ ਕਹਿ ਦਿਓ ਵੀ ਤੂੰ ਘਰ ਦੀ ਨਾ ਫਿਕਰ ਕਰ, ਇੰਨਾ ਚਿਰ ਹੋ ਗਿਆ ਮਈਓ ਘਰ ਸਾਂਭਿਆ ਵਾ, ਮੈਂ ਇੱਥੇ ਆ, ਅੰਜੂ ਇੱਥੇ ਆ, ਹੁਣ ਤਾਂ ਹਰਪ੍ਰੀਤ ਵੀ ਆ ਗਈ ਸੁੱਖ ਨਾਲ ਘਰ ਸਾਂਭਣ ਨੂੰ ਨਾਲ।
ਜਾਣਾ ਮੇਰੇ ਨਾਲ ਕੈਨੇਡਾ? ਪਰ ਤੇਰੇ ਨਾਲ ਲੱਛਣ ਹੈ ਨਹੀਂ ਜਾਣ ਵਾਲੇ। ਸੌਰੀ, ਤੁਸੀਂ ਜਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਸਮਝਾ ਕੇ ਬੜਾ ਦੇਖ ਲਿਆ। ਜੇ ਤੁਸੀਂ ਜਾਣਾ ਹੈ ਨਾ, ਆਪਣੇ ਪੇਕੇ ਗੱਲ ਕਰ ਲਓ। ਜਿਹੜੀ ਚੀਜ਼ ਦੀ ਮੈਂ ਕਿਹਾ ਸੀ ਗੱਡੀ, ਪਰ ਤੁਹਾਡੇ ਤੇ ਖਾਨੇ 'ਚ ਗੱਲ ਪੈਂਦੀ ਹੀ ਨਹੀਂ। ਮੈਂ ਸਮਝਾ ਕੇ ਵੇਖ ਲਿਆ, ਮੰਮੀ ਨੇ ਸਮਝਾ ਕੇ ਵੇਖ ਲਿਆ, ਇੱਥੋਂ ਤੱਕ ਤੈਨੂੰ ਮੈਂ ਇਹ ਵੀ ਕਿਹਾ ਕਿ ਉਹਨਾਂ ਨੂੰ ਕਹਿ ਗੱਡੀ ਕਢਾ ਲਾ, ਕਿਸ਼ਤਾਂ ਮੈਂ ਦੇ ਦੂੰਗਾ। ਪਰ ਨਹੀਂ ਮੈਡਮ, ਤੇਰੇ ਖਾਨੇ ਨਹੀਂ ਗੱਲ ਪੈਂਦੀ। ਤੁਹਾਡਾ ਨਾ ਦਿਮਾਗ ਤੂੜੀ ਨਾਲ ਭਰਿਆ ਪਿਆ, ਤੂੰ ਕਿਸੇ ਖਾਤੇ ਨਹੀਂ ਪੂਰੀ ਹੋਣਾ। ਬਥੇਰਾ ਸਮਝਾ ਕੇ ਵੇਖ ਲਿਆ ਤੈਨੂੰ, ਪਰ ਮੈਂ ਤੇ ਹੁਣ ਜਾਊਂਗਾ ਕੈਨੇਡਾ।
ਜੀ। ਤੁਸੀਂ ਇੱਦਾਂ ਕਿਉਂ ਬੋਲਣ ਦੇ ਜੇ? ਆਪਾਂ ਜਿੱਥੇ ਜਾਣਾ ਇਕੱਠੇ ਹੀ ਜਾਣਾ ਵਾ।
ਉਹ ਆ ਕੀ ਕਹਿਤਾ, ਇਕੱਠੇ ਜਾਵਾਂਗੇ? ਲੱਛਣ ਹੈ ਤੇਰੇ ਇਕੱਠੇ ਜਾਣ ਵਾਲੇ। ਵੈਸੇ ਵੀ ਨਾ ਤੂੰ ਮੇਰੀ ਇੰਨੀ ਫਿਕਰ ਨਾ ਕਰਿਆ ਕਰ, ਫਿਕਰ ਕਰਨ ਵਾਲੇ ਮੇਰੇ ਬਹੁਤ ਹੈ। ਤੁਸੀਂ ਨਹੀਂ ਜਾ ਸਕਦੇ।
ਕੈਨੇਡਾ। ਤੁਸੀਂ ਜਹਾਜ਼ਾਂ 'ਚ ਝੂਟੇ ਨਹੀਂ ਲੈਣੇ, ਤੁਸੀਂ ਬੱਸਾਂ 'ਚ ਧੱਕੇ ਖਾਣੇ ਆ। ਵੈਸੇ ਵੀ ਮੇਰੀ ਤੂੰ ਸੁਣਦੀ ਕਿੱਥੇ ਆ? ਅਸੀਂ ਜਾਵਾਂਗੇ ਜਹਾਜ਼ਾਂ 'ਚ, ਤੁਸੀਂ ਜਾਇਓ ਬੱਸੇ, ਉਤਰਿਓ ਪਿੰਡ, ਤੁਹਾਡੇ ਆ ਜਾਣਾ ਪੇਕਾ ਘਰ। ਤੁਸੀਂ ਫਿਕਰ ਕਰੋ ਉਹਨਾਂ ਦੀ, ਮੇਰੀ ਤੁਸੀਂ ਰਹਿਣ ਦਿਓ। ਇਹ ਫਿਕਰ ਕਰੋ ਮੇਰੇ ਭਰਾ ਦੇ ਘਰੇ ਰੋਟੀ ਚੰਗੀ ਪੱਕਣ ਡਈ ਆ, ਦਾਲ ਫੁਲਕਾ ਸਹੀ ਆ, ਹਾਂ ਭਾਬੀ ਵੀ ਸਹੀ ਰਹਿਣ ਡਈ ਉਹਦੇ ਨਾਲ। ਚੱਲ ਮੈਂ ਇਹਦੀ ਫਿਕਰ ਕਰਦੀ ਆ, ਖਸਮ ਤੇ ਮੇਰਾ ਐਵੇਂ ਹੀ ਆ, ਛੱਡ ਪਰੇ ਇਹਨੂੰ, ਕੀ ਖਸਮ ਦੀ ਫਿਕਰ ਕਰਨੀ ਆ।
ਜੀ ਤੁਹਾਨੂੰ ਇਦਾਂ ਕਿਉਂ ਲੱਗਦਾ ਵਾ ਕਿ ਮੈਂ ਤੁਹਾਡੀ ਫਿਕਰ ਨਹੀਂ ਕਰਦੀ? ਮੈਨੂੰ ਤੁਹਾਡੀ ਹਰ ਗੱਲ ਦਾ ਪਤਾ ਲੱਗਦਾ ਵਾ, ਤੁਸੀਂ ਕੀ ਕਰਨ ਦੇ ਕੀ ਨਹੀਂ ਕਰਦੇ। ਤੁਹਾਡਾ ਹਰ ਦੁੱਖ ਸੁੱਖ ਦਾ ਮੈਨੂੰ ਪਤਾ ਲੱਗਦਾ ਵਾ। ਤੁਸੀਂ ਕਿਉਂ ਇਦਾਂ ਕਹਿੰਦੇ ਜੇ? ਜਿੰਨਾ ਮੈਨੂੰ ਆਪਣੇ ਭਰਾ ਤੋਂ ਦੁੱਖ ਨਾ ਤੁਹਾਡਾ ਵੀ ਹੁੰਦਾ ਮੈਨੂੰ।
ਓ ਵਾਓ, ਇਹ ਫੇਰ ਤੁਸੀਂ ਝੂਠ ਬੋਲਤਾ। ਜੇ ਤੁਹਾਨੂੰ ਮੇਰਾ ਫਿਕਰ ਹੋਵੇ ਤਾਂ ਤੁਸੀਂ ਆਪਣੇ ਭਰਾ ਨਾਲ ਗੱਲ ਨਾ ਕਰੋ, ਇੰਨਾ ਵੱਡਾ ਝੂਠ।
ਜੀ ਤੁਹਾਨੂੰ ਮੈਂ ਉਦੋਂ ਵੀ ਕਿਹਾ ਨਾ ਕਿ ਕਰ ਲੂੰਗੀ ਮੈਂ ਗੱਲ, ਕਿਉਂ ਇੱਕੋ ਗੱਲ ਕਰਦੇ ਰਹਿੰਦੇ ਜੇ?
ਮੈਡਮ ਜੀ ਤੁਸੀਂ ਗੱਲ ਕਦੋਂ ਕਰਨੀ ਆ ਮੈਨੂੰ ਦੱਸੋ, ਸਮਾਂ ਲੰਘਦਾ ਜਾ ਰਿਹਾ ਹੈ। ਇਹ ਨਾ ਹੋਵੇ ਕਿਤੇ ਮੈਂ ਕੈਨੇਡਾ ਵਗ ਜਾ ਤੇ ਤੁਸੀਂ ਆਪਣੇ ਪੇਕੇ ਬੈਠੇ ਰਹੋ। ਤੈਨੂੰ ਪਤਾ ਹੈ ਹੁਣ ਕੈਨੇਡਾ ਖੜਨ ਵਾਲੇ ਮੈਨੂੰ ਆ ਗਏ ਆ, ਜਿੰਨਾ ਲੈ ਕੇ ਜਾਣਾ, ਬਾਕੀ ਤੁਹਾਡੀ ਆਪਣੀ ਇੱਛਾ।
ਇਦਾਂ ਕਿਉਂ ਕਹਿੰਦੇ ਜੇ? ਮੈਨੂੰ ਪਤਾ ਆ ਇਹ ਸਭ ਤੁਸੀਂ ਜਾਣਬੁੱਝ ਕੇ ਕਰਨ ਦੇ ਜੇ। ਨਾਲੇ ਮੈਂ ਤੁਹਾਡੇ ਤੋਂ ਬਗੈਰ ਥੋੜੀ ਰਹਿ ਸਕਦੀ, ਮੈਂ ਤੇ ਉੱਦਾਂ ਮਰ ਜੂੰਗੀ। ਇਹ ਸਿਰਫ ਤੁਸੀਂ ਮੈਨੂੰ ਛੇੜਨ ਵਾਸਤੇ ਕਹਿੰਦੇ ਜੇ ਨਾ ਕੈਨੇਡਾ ਕੈਨੇਡਾ, ਤੁਸੀਂ ਮੈਨੂੰ ਥੋੜੀ ਛੱਡ ਕੇ ਜਾ ਸਕਦੇ ਜੇ।
ਹੂੰ ਉਹ ਇਹ ਕੀ ਵਹਿਮ ਪਾ ਲਿਆ ਮੈਡਮ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਜਦੋਂ ਤੁਹਾਨੂੰ ਇਹ ਹੀ ਨਹੀਂ ਪਤਾ ਕਿ ਮੇਰਾ ਖਸਮ ਦੁਖੀ ਕਿਹੜੀ ਗੱਲ ਤੋਂ ਆ, ਕੀ ਉਹਦੇ ਦਿਲ ਦੇ ਅੰਦਰ ਚੱਲ ਰਿਹਾ ਹੈ, ਕਿਹੜੇ ਮੇਰੇ ਦੁੱਖ ਸੁੱਖ ਦੀ ਭਾਈਵਾਲ ਹੋ ਗਈ ਤੂੰ, ਦੱਸ ਆ ਮੈਨੂੰ। ਤੈਨੂੰ ਇਹ ਚੀਜ਼ ਵੀ ਪਤਾ ਮੈਂ ਤੈਨੂੰ ਪਿਆਰ ਕਰਦਾ। ਤੈਨੂੰ ਮੈਂ ਇੱਕ ਗੱਲ ਦੱਸਾਂ, ਤੂੰ ਆਪਣੇ ਦਿਮਾਗ 'ਚ ਕੋਈ ਵੀ ਚੀਜ਼ ਸੋਚੇ, ਮਹਿਸੂਸ ਕਰੇ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਤੇਰਾ ਪਤੀ ਪਰਮੇਸ਼ਵਰ ਤੈਨੂੰ ਲੈ ਕੇ ਦਊਗਾ। ਉਹ ਕਿਵੇਂ? ਮੈਨੂੰ ਭਾਵੇਂ ਆਪਣਾ ਆਪ ਸਾੜਨਾ ਨਾ ਪਵੇ, ਧੁੱਪੇ ਖਪਣਾ ਨਾ ਪਵੇ, ਮੈਨੂੰ ਪਤਾ ਕਿ ਮੇਰੇ ਘਰ ਵਾਲੀ ਨੂੰ ਵੀ ਆਹ ਚੀਜ਼ ਦੀ ਲੋੜ ਹੈ, ਮੈਂ ਲਿਆ ਕੇ ਦੇਵਾਂ। ਕਿਉਂ? ਕਿਉਂਕਿ ਮੈਂ ਤੈਨੂੰ ਪਿਆਰ ਕਰਦਾ। ਤੂੰ ਨਹੀਂ ਕਰਦੀ, ਇਹ ਮੈਨੂੰ ਪਤਾ ਲੱਗ ਗਿਆ। ਉਹ ਤੂੰ ਤੇ ਮੇਰੇ ਸਾਹਮਣੇ ਆਪਣੇ ਪੇਕਿਆਂ ਨੂੰ ਇਹ ਵੀ ਫੋਨ ਤੱਕ ਨਹੀਂ ਲਾਇਆ, ਸੱਚਾ ਝੂਠਾ, ਕਿ ਮੈਂ ਫੋਨ ਕਰਕੇ ਦੱਸਦਾ ਇਹਨਾਂ ਦੇ ਸਾਹਮਣੇ, ਕੋਈ ਗੱਲ ਹੀ ਕਰ ਲਾਂ। ਤੇਰੇ ਦਿਮਾਗ 'ਚ ਨਹੀਂ ਪੈਣੀ। ਤੇਰੇ ਨਾਲ ਜਿੰਨਾ ਮਰਜ਼ੀ ਪਿਆਰ ਨਾਲ ਪੇਸ਼ ਆ ਜਾਓ, ਇੱਕ ਵਾਰੀ ਉਹਨਾਂ ਨੂੰ ਫੋਨ ਮੇਰੇ ਸਾਹਮਣੇ ਲਾ ਲਾ, ਗੱਲ ਕਰ ਲਾ ਉਹਨਾਂ ਨਾਲ, ਝੂਠਾ ਸੱਚਾ ਹੀ ਲਾ ਲਾ, ਉਦਾਂ ਹੀ ਕੰਨ ਨੂੰ ਲਾ ਲਾ, ਮੈਨੂੰ ਤੇ ਹੋਵੇ ਥੋੜਾ ਪਤਾ ਹਾਂ ਵੀ ਮੇਰੀ ਘਰ ਵਾਲੀ ਮੇਰਾ ਕਰਦੀ ਆ। ਉਹ ਜੇ ਮੈਂ ਤੈਨੂੰ ਪਿਆਰ ਕਰਦਾ, ਤੁਸੀਂ ਵੀ ਅੱਗੋਂ ਕਰੋ ਨਾ। ਉਹ ਤੇਰੇ ਕਰਕੇ ਮੈਨੂੰ ਨਾ ਮਾਂ ਕੋ ਵੀ ਗੱਲਾਂ ਸੁਣਨੀਆਂ ਪੈਂਦੀਆਂ, ਸਾਰੇ ਮਹੱਲੇ ਕੋ ਮੈਨੂੰ ਗੱਲਾਂ ਸੁਣਦੀਆਂ, ਯਾਰ ਦੋਸਤ ਮੈਨੂੰ ਗੱਲਾਂ ਕਰਦੇ ਆ ਕਿ ਤੇਰੀ ਘਰ ਵਾਲੀ ਕੀ ਕਰਦੀ ਆ। ਇੱਕ ਵਾਰੀ ਮੈਨੂੰ ਪਿਆਰ ਦਿਖਾਇਆ ਹੀ ਦੱਸ ਮੈਨੂੰ। ਉਹ ਪਿਆਰ ਨੂੰ ਇਹ ਨਹੀਂ ਆ ਵੀ ਮੂੰਹ 'ਚ ਪਾ ਲਿਆ, ਖਾ ਲਿਆ, ਲੰਘਾ ਲਿਆ, ਬਸ ਗਿਆ। ਪਿਆਰ ਨੂੰ ਦਿਖਾਉਣਾ ਵੀ ਚਾਹੀਦਾ ਹੈ। ਛੋਟੇ ਬੱਚਿਆਂ ਨੂੰ ਪਿਆਰ ਹੋਰ, ਵੱਡਿਆਂ ਨੂੰ ਹੋਰ। ਉਹ ਇਹਨੂੰ ਮਹਿਸੂਸ ਕਰੋ ਕਿ ਜਿਹਨੂੰ ਮੈਂ ਪਿਆਰ ਕਰਦੀ ਉਹਨੂੰ ਚਾਹੀਦਾ ਕੀ ਆ।
ਉਹ ਲਾ ਲਾ ਫੋਨ, ਮੰਨ ਲਾ ਮੇਰੀ, ਮੇਰੇ ਸਾਹਮਣੇ ਫੋਨ ਲਾ, ਕਰ ਸਪੀਕਰ ਤੇ, ਉਹਨਾਂ ਨੂੰ ਕਹਿ ਕਿ ਵੀਰੇ ਮੈਨੂੰ ਇਸ ਚੀਜ਼ ਦੀ ਬੜੀ ਲੋੜ ਆ, ਮੈਨੂੰ ਚਾਹੀਦੀ ਆ। ਪਰ ਨਹੀਂ, ਤੁਹਾਡੇ ਖਾਨੇ ਗੱਲ ਪਵੇ ਫੇਰ ਆ ਨਾ। ਲਾ ਲਾ, ਮੈਂ ਤੈਨੂੰ ਕਹਿਣ ਡਿਆ ਫੋਨ ਲਾ ਕੇ ਸਪੀਕਰ ਤੇ ਰੱਖ, ਮੈਂ ਤਾਂ ਸੁਣਾ, ਮੈਨੂੰ ਤਾਂ ਤਸੱਲੀ ਹੋਵੇ ਥੋੜੀ ਬਹੁਤੀ ਵੀ ਹਾਂ ਤੂੰ ਗੱਲ ਕੀਤੀ ਉੱਥੇ। ਹਾਂ ਕਰਨਗੇ ਨਾ ਕਰਨਗੇ ਫਿਰ ਕਿਹੜੀ ਗੱਲ ਆ, ਮੈਨੂੰ ਤਾਂ ਮਹਿਸੂਸ ਹੋਊਗਾ ਕਿ ਮੇਰੇ ਘਰ ਵਾਲੀ ਨੇ ਉੱਥੇ ਗੱਲ ਕੀਤੀ ਆ, ਭਾਵੇਂ ਉਹ ਦੇਣ ਨਾ ਦੇਣ, ਪਰ ਮੈਨੂੰ ਇੰਨਾ ਤਾਂ ਤਸੱਲੀ ਹੋ ਜੂਗੀ ਮੇਰੀ ਘਰ ਵਾਲੀ ਮੇਰੇ ਨਾਲ ਪਿਆਰ ਕਰਦੀ, ਆਪ ਹੀ ਗੱਲ ਕੀਤੀ ਆ। ਪਰ ਨਹੀਂ, ਤੁਹਾਡੇ ਖਾਨੇ ਨਹੀਂ ਗੱਲ ਬਣੀ। ਉਹ ਲਾ ਲਾ ਫੋਨ, ਮੂੰਹ ਜਿਹੜਾ ਬਣਾ, ਫੋਨ ਲਾ। ਸ਼ੱਕੂ ਦਾ ਪਿਆਰ ਕਰਦੀ ਮੈਨੂੰ, ਉਹ ਮੈਨੂੰ ਮੈਂ ਪਿਆਰ ਕਰਦੀ, ਮੈਂ ਪਿਆਰ ਕਰਦੀ, ਚੌਵੀ ਘੰਟੇ ਉਹ ਚੜਿਆ ਤੁਹਾਡੇ ਦਿਮਾਗ ਤੇ। ਉਹਨੂੰ ਦਿਖਾਓ ਵੀ, ਬਸ ਇਹ ਨਹੀਂ ਵੀ ਖਾ ਲਿਆ ਲੰਘਾ ਲਿਆ ਖਲ ਖਤਮ। ਉਹ ਨਾਲੇ ਹਾਂ ਸੱਚ, ਹੋਰ ਸ਼ੀਸ਼ਾ ਤਾਂ ਆਪਣੇ ਘਰੇ ਵੱਡਾ ਹੈਗਾ ਹੀ ਹੈ, ਜਿਹਦਾ ਜੀ ਟੋਟਲੀ ਸਾਰਾ ਬੰਦਾ ਦਿਖ ਜਾਂਦਾ। ਏਦਾਂ ਕਰੋ, ਉਹਦੇ ਮੂਹਰੇ ਜਾਓ ਤੇ ਖਲੋਵੋ ਤੇ ਆਪਣੇ ਆਪ ਨੂੰ ਵੇਖੋ ਕਿ ਮੇਰੇ 'ਚ ਪਿਆਰ ਹੈਗਾ ਹੈ, ਜਿਹੜਾ ਮੈਂ ਉਹਨੂੰ ਕਰਦੀ ਆ। ਦਿਮਾਗ ਖਰਾਬ ਕੀਤਾ ਪੈ ਸ਼ੱਕੂ ਦਾ ਪਿਆਰ ਤੁਹਾਡਾ ਏ। ਲਾ ਲਾ ਫੋਨ।
ਇਹਨਾਂ ਨੂੰ ਲੱਗਦਾ ਕਿ ਮੈਂ ਇਹਨਾਂ ਨੂੰ ਪਿਆਰ ਨਹੀਂ ਕਰਦੀ। ਇਹਨਾਂ ਦੀ ਬਸ ਇਹੋ ਹੀ ਆ ਕਿ ਕਿਸੇ ਦੀ ਜਿੱਦ ਪਕਾ ਦਿਓ ਤੇ ਉਹ ਪਿਆਰ ਆ। ਇਹਨਾਂ ਨੂੰ ਕੀ ਪਤਾ ਕਿ ਪਿਆਰ ਹੁੰਦਾ ਕੀ ਆ। ਜਿਹੜੀ ਧੀ ਨੂੰ ਕਦੀ ਪੇਕਿਆਂ ਘਰੋਂ ਇੱਕ ਝਿੜਕ ਤੱਕ ਨਹੀਂ ਪਈ, ਉਹ ਇੱਥੇ ਆ ਕੇ ਇਹਨਾਂ ਦੀ ਮਾਰਕੁੱਟ ਸਹਿੰਦੀ ਰਹੀ, ਇੰਨਾ ਜਲੀਲ ਹੁੰਦੀ ਆ। ਇੱਕ ਕੁੜੀ ਨੂੰ ਧੁੱਪੇ ਘਰੋਂ ਕੱਢ ਦਿੱਤਾ, ਉਹ ਫੇਰ ਵਾਪਸ ਆ ਗਈ ਇੱਥੇ ਜਲੀਲ ਹੋਣ। ਇਹਨਾਂ ਨੂੰ ਤਾਂ ਵੀ ਲੱਗਦਾ ਕਿ ਮੈਂ ਇਹਨਾਂ ਨੂੰ ਪਿਆਰ ਨਹੀਂ ਕਰਦੀ। ਇਹਨਾਂ ਕਰਕੇ ਤੇ ਮੈਂ ਵਾਪਸ ਆਈ ਸੀ ਕਿ ਸ਼ਾਇਦ ਇਹਨਾਂ ਦਾ ਮਨ ਬਦਲ ਜੇ, ਇਹ ਮੇਰੇ ਵੱਲ ਧਿਆਨ ਦੇ ਦੇਣ। ਇਹਨਾਂ ਨੂੰ ਤੇ ਬਸ ਪਿਆਰ ਇਹੋ ਹੀ ਆ ਕਿ ਇਹਨਾਂ ਦੀ ਮੰਗ ਪੂਰੀ ਕਰੋ ਤੇ ਪਿਆਰ ਆ। ਉੱਦਾਂ ਤੇ ਇਹਨਾਂ ਨੂੰ ਕਦੀ ਮੇਰਾ ਪਿਆਰ ਦਿਖਿਆ ਨਹੀਂ। ਇਹਨਾਂ ਨੂੰ ਕੀ ਪਤਾ ਕਿ ਪਿਆਰ ਹੁੰਦਾ ਕੀ ਆ। ਪਿਆਰ ਦਿਖਾਇਆ ਨਹੀਂ ਜਾਂਦਾ, ਪਿਆਰ ਨੂੰ ਮਹਿਸੂਸ ਕੀਤਾ ਜਾਂਦਾ ਹੈ। ਇੱਕ ਤੇ ਉਹ ਵਾ, ਉਹ ਪਤਾ ਨਹੀਂ ਕਿੱਥੋਂ ਮੇਰੀ ਜ਼ਿੰਦਗੀ 'ਚ ਸ਼ਨੀ ਆ ਗਿਆ। ਇੱਕ ਵਾਲ ਜੇ ਖਿਲਾਰ ਕੇ ਇਹਨਾਂ ਦੇ ਅੱਗੇ ਪਿੱਛੇ ਭੱਜੀ ਫਿਰਦੀ ਆ। ਅਹੇ ਜੀ ਮੈਂ ਫੋਰਨ 'ਚੋਂ ਆਈ ਆ। ਹੁਣ ਮੈਨੂੰ ਇਹਦਾ ਨਹੀਂ ਪਤਾ ਲੱਗਣ ਦੇ ਹੈ ਕੌਣ ਆ। ਕਹੀ ਜਾਂਦੇ ਰਿਸ਼ਤੇਦਾਰ ਨਹੀਂ, ਕਿਹੜੀ ਰਿਸ਼ਤੇਦਾਰ ਨਹੀਂ, ਪਤਾ ਲੱਗੂਗਾ ਤੇ ਫੇਰ ਹੀ ਆ। ਹੁਣ ਉਹਨਾਂ ਨੂੰ ਨਾਲ ਲੈ ਕੇ ਚਲ ਗਏ ਆ। ਕਿੱਦਾਂ ਉਹਨਾਂ ਦੇ ਹੱਥ 'ਚ ਹੱਥ ਪਾ ਕੇ ਬੈਠੀ ਸੀ, ਮੇਰਾ ਤੇ ਦਿਲ ਹੀ ਘਬਰਾਈ ਜਾਂਦਾ। ਉੱਤੋਂ ਮਾਸੀ ਜੀ ਮੈਨੂੰ ਕਹਿੰਦੇ, ਸਿਮਰਤ ਤੂੰ ਪੇਕੇ ਚਲ ਜਾ। ਮੈਂ ਕਿਉਂ ਪੇਕੇ ਜਾਵਾਂ? ਨਹੀਂ ਨਹੀਂ, ਮੈਂ ਨਹੀਂ ਪੇਕੇ ਜਾਣਾ, ਉਹ ਵੀ ਇਹਨਾਂ ਨੂੰ ਇੱਥੇ ਛੱਡ ਕੇ। ਨਹੀਂ।